ਰਵਨੀਤ ਬਿੱਟੂ ਦੇ ਬਾਰੇ ਦੇ ਵਿੱਚ ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਦੇ ਇਸ ਗੱਲ ਦੇ ਵਿੱਚ ਚਾਚੇ ਹੋਣੇ ਸ਼ੁਰੂ ਹੋ ਗਿਆ ਕਿ ਰਵਨੀਤ ਬਿੱਟੂ ਜਿਹੜੇ ਹੈ ਇਹਨਾਂ ਨੂੰ ਕੇਂਦਰੀ ਮੰਤਰੀ ਬਣਾ ਦਿੱਤਾ ਗਿਆ ਹੈ ਸੋ ਚੁੱਕਦੇ ਪਏ ਨੇ ਵੀਡੀਓ ਤੁਹਾਨੂੰ ਦਿਖਾਉਣ ਦੇ ਪਏਗੇ ਨੇ ਕਿ ਕੇਂਦਰਪ ਦੇ ਵਿੱਚ ਮੰਤਰੀ ਬਣ ਚੁੱਕੇ ਨੇ ਰਵਨੀਤ ਬਿੱਟੂ ਤੁਹਾਨੂੰ ਦੱਸ ਦਈਏ ਰਵਨੀਤ ਬਿੱਟੂ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਹੀ ਵੈਸੇ ਹੋਵੇਗੀ ਲੇਕਿਨ ਫਿਰ ਵੀ ਤੁਹਾਨੂੰ ਕੁਝ ਦੱਸ ਦਿੰਨੇ ਹੈਗੇ ਆਂ ਅਗਰ ਅਵਨੀਤ ਬਿੱਟੂ ਪਿਛਲੇ ਦਿਨੀ ਜਿਹੜੇ ਗੈਂਪੀ ਦੀ ਇਲੈਕਸ਼ਨ ਲੜਤੇ ਲੜ ਚੁੱਕੇ ਸੀ ਲੇਕਿਨ ਉਹ ਹਾਰ ਚੁੱਕੇਗੇ ਸੀ ਲੇਕਿਨ ਕੇਂਦਰ ਦੇ ਵਿੱਚ ਉਹਨਾਂ ਨੂੰ ਜਗ੍ਹਾ ਮਿਲ ਚੁੱਕੀ ਗਈ ਆ ਕੈਬਨਿਟ ਮੰਤਰੀ ਬਣ ਚੁੱਕੇਗੇ ਨੇ ਜਿਸ ਨੂੰ ਦੇਖਦੇ ਉਹਨਾਂ ਨਾਨਕੇ ਪਰਿਵਾਰ ਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਓਛਾ ਚੁੱਕੀ ਗਈ ਇਲਾਕੇ ਦੇ ਵਿੱਚ ਟੂਲਟ ਮੱਕੇ ਦੇ ਨਾਲ ਲੋਕ ਖੁਸ਼ੀਆਂ ਮਨਾਉਂਦੇ ਪਏ ਨੇ ਕਿਉਂਕਿ ਪੰਜਾਬ ਦੇ ਵਿੱਚ ਇਹ ਜਿਹੜੇ ਹੈਗੇ ਸੀ ਅਵਨੀਤ ਬਿੱਟੂ लुधियाने ਤੋਂ ਐਪੀ ਲੜ ਚੁੱਕੇ ਸੀ ਲੇਕਿਨ ਹਾਰਨ ਤੋਂ ਬਾਅਦ ਵੀ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਇੰਨਾ ਮਾਨ ਸਨਮਾਨ ਦਿੰਦੇ ਹੋਏ ਕੇਂਦਰੀ ਮੰਤਰੀ ਬਣਾ ਦਿੱਤਾ ਗਿਆ ਕੀ ਕਹਿ ਰਹੇ ਨੇ ਅਦਮੀ ਪਿਟੂ ਆਉ ਚਾਹੁੰਦੇ ਆ ਰਵਨੀਤ ਸਿੰਘ ਆਈ ਆਈ Ravneet Singh, to do swear in the name of God that I will bear true faith and alliance to the Constitution of India as by law established. That I will uphold the sovereignty and integrity of India. That I will faithfully and discharge my duties as a minister. Conscientiously discharge my duties as a Minister of State for the Union, and that I will do right to all manner of people. In accordance with the constitution and the law without fear or favor, affection or ill will. Aye. I, Ravneet Singh, do swear in the name of God that I will not directly or indirectly communicate or reveal to any person or persons any matter which shall be brought under my consideration or shall become known to me as a minister of state for the union, effect as may be. Required for the due discharge of my duties as such Minister of State. ਦੀ ਦੁਰਗਾदास ਉਈਕੇ